ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਬਦ ਹੈ ਜੀ ਰਾਮਕਲੀ ਮਹੱਲਾ ਪਹਿਲਾ, ਧੰਨ ਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੀ। ਅੰਗ ਅੰਗ ਨੰਬਰ ਹੈ ਜੀ ਅੱਠ ਸੱਤ ਅੱਠ, ਅੱਠ ਸੌ ਅਠੱਤਰ। ਮਹੱਲਾ ਪਹਿਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ। ਗੁਰੂ ਸਾਹਿਬ ਕਹਿ ਰਹੇ ਨੇ, ਤੁਧਨੋ ਨਿਵਣ ਮੰਨਣ ਤੇਰਾ ਨਾਉ, ਤੁਧਨੋ ਨਿਵਣ ਮੰਨਣ ਤੇਰਾ ਨਾਉ, ਸਾਚ ਭੇਟ ਬੈਸਨ ਕੋ ਥਾਉ, ਸਤ ਸੰਤੋਖ ਹੋਵੇ ਅਰਦਾਸ, ਤਾ ਸੁਣ ਸਦ ਬਹਾਲੇ ਪਾਸ, ਨਾਨਕ ਬਿਰਥਾ ਕੋਇ ਨਾ ਹੋਏ, ਐਸੀ ਦਰਗਹ ਸਾਚਾ ਸੋਇ। ਰਹਾਉ। ਹੁਣ ਤੁਸੀਂ ਦੇਖੋ, ਇਹ ਸ਼ਬਦ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਜੇ ਦੇਖੋ ਹੁਣ ਅਸੀਂ ਗੁਰੂ ਸਾਹਿਬ ਕੋਲੋਂ ਜਾ ਕੇ ਅਸੀਂ ਆਪਣਾ ਸਿਰ ਨਵਾਉਂਦੇ ਹਾਂ ਨਾ, ਗੁਰੂ ਸਾਹਿਬ ਨੇ ਨਾ ਪਹਿਲੇ ਜਾਮੇ ਵਿੱਚ ਹੀ ਕਿਹਾ ਸੀਗਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੇ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਸਿਰ ਦੇਣੇ ਦਾ ਮਤਲਬ ਇਹ ਨਹੀਂ ਸੀ ਵੀ ਸਿਰ ਕੱਟਣੇ ਦੀ ਗੱਲ ਸੀਗੀ, ਉਹ ਮਤਲਬ ਸੀ ਕਿ ਆਪਣੀ ਜਿਹੜੀ ਸਾਡੀ ਪਹਿਲੀ ਮੱਤ ਹੁੰਦੀ ਹੈ ਨਾ, ਪਹਿਲੀ ਸੋਚ ਹੁੰਦੀ ਹੈ, ਪਹਿਲਾ ਜਿਹੜਾ ਕੁੱਲ ਸੀ, ਕਰਮ ਸੀ, ਉਹ ਗੁਰੂ ਸਾਹਿਬ ਕਹਿੰਦੇ ਤੇਰੇ ਸਾਰਾ ਹੀ ਨਾਸ਼ ਹੋ ਗਿਆ ਅੱਜ ਤੋਂ ਪਹਿਲਾਂ, ਜੋ ਵੀ ਮੇਰਾ ਮਤਲਬ ਕਿ ਜਿਹਨੂੰ ਚੀਜ਼ਾਂ ਨੂੰ ਅਸੀਂ ਮੰਨਦੇ ਹਾਂ, ਤੇਰੀ ਜਾਤ ਪਾਤ ਖਤਮ ਹੈ, ਤੇਰਾ ਕੁੱਲ ਖਤਮ ਹੈ, ਤੇਰੇ ਪਹਿਲੇ ਕਰਮ ਖਤਮ ਨੇ। ਕਿਉਂਕਿ ਸਿਰ ਵਿੱਚ ਹੀ ਸਾਰਾ ਕੁਛ ਨਾ, ਮੱਤ, ਸੋਚਾਂ, ਵਿਚਾਰ, ਸਾਡੇ ਥੋਟਸ, ਸਾਰਾ ਕੁਛ ਸਿਰ ਵਿੱਚ ਹੁੰਦਾ ਨੇ। ਹੁਣ ਤੁਸੀਂ ਦੇਖੋ, ਅਸੀਂ ਗੁਰੂ ਸਾਹਿਬ ਨੇ ਪਹਿਲੇ ਜਾਮੇ 'ਚ ਕਹਿ ਦਿੱਤਾ ਸੀ ਵੀ ਜੇ ਤੈਨੂੰ ਪ੍ਰੇਮ ਖੇਲਣੇ ਦਾ ਚਾਅ ਹੈ ਨਾ ਸੱਚ ਨਾਲ, ਤੇ ਜੇ ਤੂੰ ਸੱਚ ਨਾਲ ਇੱਕਮਿਕ ਹੋਣਾ ਚਾਹੁੰਦਾ ਵੇ, ਜੇ ਤੈਨੂੰ ਪਰਮਾਤਮਾ ਨਾਲ ਪ੍ਰੇਮ ਹੈ, ਪਹਿਲੀ ਗੱਲ ਹੈ ਕਿ ਸਾਨੂੰ ਚਾਅ ਹੋਵੇ ਉਹਦੇ ਨਾਲ, ਪ੍ਰੇਮ ਹੋਵੇ। ਪ੍ਰੇਮ ਬਹੁਤ ਵੱਡੀ, ਗੁਰੂ ਸਾਹਿਬ ਦੇਖੋ ਪਰਮਾਤਮਾ ਨੂੰ ਮਿਲਣੇ ਲਈ ਨਾ ਪ੍ਰੇਮ ਬਹੁਤ ਜ਼ਰੂਰੀ ਹੈ। ਜੇ ਸਾਨੂੰ ਰੱਬ ਨਾਲ ਪ੍ਰੇਮ ਹੋਏਗਾ ਨਾ, ਤੇ ਸਾਨੂੰ ਉਹਦੀ ਬਣਾਈ ਹੋਈ ਹਰ ਚੀਜ਼ ਨਾਲ ਪ੍ਰੇਮ ਹੋਏਗਾ। ਜੇ ਸਾਨੂੰ ਰੱਬ ਨਾਲ ਨਹੀਂ ਨਾ ਪ੍ਰੇਮ, ਤੇ ਅਸੀਂ ਉਹਦੀ ਹਰ ਚੀਜ਼ ਬਣਾਈ 'ਚ ਨੁਕਸ ਕੱਢਾਂਗੇ। ਹਰ ਚੀਜ਼ ਦੇਖੋ, ਅੱਜ ਇਨਸਾਨ ਨਾ ਹਰ ਚੀਜ਼ 'ਚ ਨੁਕਸ ਕੱਢ ਰਿਹਾ, ਉਹ ਮਾੜਾ, ਉਹਨੇ ਇੰਨੀ ਭੈੜ ਕੀਤੀ, ਉਹਨੇ ਦੇਖੋ ਉਹਨੂੰ ਉਹ ਉਹਦੀ ਉਹ ਜਿੰਨੀ ਮੱਤ ਹੋਈ ਸਾਹਮਣੇ ਵਾਲੇ ਦੀ, ਉਹਨੇ ਉਸ ਹਿਸਾਬ ਨਾਲ ਗੱਲ ਕਰਨੀ। ਜੇ ਅਸੀਂ ਤੁਸੀਂ ਬਾਣੀ ਪੜ੍ਹਦੇ ਹਾਂ, ਫਿਰ ਅਸੀਂ ਗੁਰੂ ਦੇ ਹਿਸਾਬ ਨਾਲ ਗੱਲ ਕਰਾਂਗੇ ਨਾ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ, ਤੁਧਨੋ ਨਿਵਣ ਮੰਨਣ ਤੇਰਾ ਨਾਉ, ਤੈਨੂੰ ਨਿਵਣਾ ਹੀ ਤੈਨੂੰ ਮੰਨਣਾ ਹੈ। ਹੁਣ ਮੇਰੀ ਗੱਲ, ਸਪੋਜ਼ ਮੈਂ ਜਾ ਕੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ ਹੈ ਨਾ, ਪਰ ਲੇਕਿਨ ਮੈਂ ਉਹਨਾਂ ਦੀ ਗੱਲ ਨਹੀਂ ਮੰਨੀ, ਤੇ ਮੇਰਾ ਨਿਵ ਹੋਣੇ ਦਾ ਵੀ ਕੋਈ ਫਾਇਦਾ ਨਹੀਂ, ਮੇਰਾ ਮੱਥਾ ਟੇਕਣੇ ਦਾ ਵੀ ਕੋਈ ਫਾਇਦਾ ਨਹੀਂ। ਫਿਰ ਇੱਕੋ ਫੋਰਮੈਲਿਟੀਜ਼ ਰਹਿ ਗਈ ਕਿ ਤੇ ਸਿਰਫ ਮੈਂ ਮੱਥਾ ਟੇਕਿਆ ਤੇ ਪਰ ਮੈਂ ਤੇਰੀ ਗੱਲ ਨਹੀਂ ਮੰਨੀ, ਮੈਂ ਤੈਨੂੰ ਤੇਰੀ ਗੱਲ ਨਹੀਂ ਮੰਨੀ, ਮੈਂ ਆਪਣੀ ਗੱਲ ਮਨਵਾਉਣ ਆਈ ਹਾਂ ਤੇਰੇ ਕੋਲੋਂ।
ਤੇ ਗੁਰੂ ਸਾਹਿਬ ਕਹਿੰਦੇ ਤੁਧਨੋ ਨਿਵਣੁ ਮੰਨਣੁ ਤੇਰਾ ਨਾਉ। ਜੇ ਤੇਰੇ ਅੱਗੇ ਕੋਈ ਨਿਵਦਾ ਹੈ, ਜੇ ਉਸ ਅਕਾਲ ਪੁਰਖ ਪਰਮਾਤਮਾ ਦੀ ਉਸ ਸ੍ਰਿਸ਼ਟੀ ਨੂੰ ਦੇਖ ਕੇ, ਉਹਦੇ ਉਹਦੇ ਗੁਣ ਨੂੰ ਦੇਖ ਕੇ, ਉਹਨਾਂ ਦੇ ਕਿਸੇ ਨੇ ਹਰੀ ਕਹਿ ਤਾ, ਗੁਰੂ ਮਤਲਬ ਕਿ ਗੁਰਬਾਣੀ ਵਿੱਚ ਬੀਠਲ ਕਹਿ ਤਾ, ਪਰਮੇਸ਼ਰ ਕਹਿ ਤਾ, ਅਗਮ ਗੋਚਰ ਤੇਰਾ ਅੰਤ ਨਾ ਪਾਇਆ ਕਹਿ ਤਾ, ਉਹਦੇ ਗੁਣ ਦੇਖ ਕੇ ਕਹਿ ਤਾ ਨਾ, ਉਹ ਉਹਦੇ ਉੱਤੇ ਉਹਦੇ ਅੱਗੇ ਸੀਸ ਨਿਵਾਏ ਕਿ ਤੂੰ ਤੂੰ ਵਾਹ ਤੂੰ ਵਾਹ ਹੈ। ਜਦੋਂ ਤੁਸੀਂ ਕਹਿੰਦੇ ਹੋ ਵਾਹ ਗੁਰੂ, ਕਹਿੰਦੇ ਤੂੰ ਗ੍ਰੇਟ ਹੈ, ਤੇਰੇ ਵਰਗਾ ਕੋਈ ਨਹੀਂ ਹੈ। ਪਰਮੇਸ਼ਰ ਇੱਕ ਹੈ, ਉਹ ਗ੍ਰੇਟ ਹੈ, ਉਹਦੇ ਵਰਗਾ ਕੋਈ ਨਹੀਂ ਹੈ। ਉਹ ਸਦਾ ਰਹਿਣ ਵਾਲਾ ਨਾ, ਸਦੀਵੀ ਰਹਿਣ ਵਾਲਾ, ਸਦੀਵੀ ਰਹਿਣ ਵਾਲਾ ਸੱਚ। ਕੋਈ ਵੀ ਚੀਜ਼ ਇਸ ਧਰਤੀ ਤੇ ਸਦੀਵੀ ਰਹਿਣ ਵਾਲੀ ਨਹੀਂ ਹੈ। ਜਿੰਨੀ ਵੀ ਸ੍ਰਿਸ਼ਟੀ ਉਸ ਅਕਾਲ ਪੁਰਖ ਪਰਮਾਤਮਾ ਨੇ ਸਾਜੀ ਹੈ, ਉਹ ਸਦਾ ਨਹੀਂ ਰਹਿਣ ਵਾਲੀ ਹੁੰਦੀ, ਉਹ ਖਤਮ ਹੋਣੇ ਵਾਲੀ ਹੁੰਦੀ ਹੈ, ਕੁਝ ਚੀਜ਼ ਟਾਈਮ ਬਾਅਦ ਨਾਸ਼ ਹੋ ਜਾਏਗੀ। ਪਰ ਜਿੰਨੇ ਸਾਜੀ ਹੈ ਉਹ ਨਹੀਂ ਨਾਸ਼ ਹੁੰਦਾ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਅਸੀਂ ਪੜ੍ਹਦੇ ਹਾਂ ਜਪਜੀ ਸਾਹਿਬ ਵਿੱਚ ਮੰਗਲਾਚਰਨ। ਹੁਣ ਇੱਥੇ ਵੀ ਤੁਸੀਂ ਕਹਿੰਦੇ ਹੋ ਗੁਰੂ ਸਾਹਿਬ ਕਹਿੰਦੇ ਨੇ, ਏ ਪ੍ਰਭੂ ਤੇਰੇ ਨਾਮ ਨਾਲ ਡੂੰਘੀ ਸਾਂਝ ਪਾਣੀ, ਤੇਰੇ ਅੱਗੇ ਸਿਰ ਨਿਵਾਣਾ ਹੈ। ਤੇਰੇ ਉਪਦੇਸ਼ ਨਾਲ, ਤੇਰੇ ਫਲਸਫੇ ਨਾਲ, ਤੇਰੇ ਸਿਧਾਂਤਾਂ ਨਾਲ ਡੂੰਘੀ ਸਾਂਝ ਪਾਣੀ, ਤੇਰੇ ਅੱਗੇ ਸਿਰ ਨਿਵਾਣਾ ਹੈ। ਅੱਛਾ ਜੀ, ਅੱਛਾ ਸਿਰ ਨਿਵਾਣਾ, ਉਹਦੇ ਨਾਲ ਸਾਂਝ ਪਾਣੀ ਹੈ। ਅਸੀਂ ਸੋਚਿਆ ਇਕੱਲਾ ਮੱਥਾ ਟੇਕਣਾ, ਮੱਥਾ ਟੇਕਣੇ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ। ਜੇ ਮੱਥੇ ਸਾਰੇ ਟੇਕਦੇ ਨੇ, ਤੁਸੀਂ ਦੇਖੋ ਦਰਬਾਰ ਸਾਹਿਬ ਅਸੀਂ ਜਾਂਦੇ ਹਾਂ, ਇੰਨੀ ਭੀੜ ਹੁੰਦੀ ਹੈ, ਇੰਨਾ ਰਸ਼ ਹੁੰਦਾ, ਸੰਗਤ ਹੁੰਦੀ। ਜੇ ਸਾਰੇ ਹੀ ਅਸੀਂ ਉਹਨੂੰ ਨਿਵ ਕਰਦੇ ਹਾਂ, ਉਹਨੂੰ ਉਹਨੂੰ ਨਮਸਕਾਰ ਕਰਦੇ ਹਾਂ, ਤੇ ਫਿਰ ਤੇ ਉਹਨੂੰ ਫੋਲੋ ਵੀ ਕਰਾਂਗੇ ਤੇ ਸੰਸਾਰ ਕਿੰਨਾ ਖੂਬਸੂਰਤ ਹੋ ਜਾਏਗਾ, ਧਰਤੀ ਕਿੰਨੀ ਖੂਬਸੂਰਤ ਹੋ ਜਾਏਗੀ, ਆਹ ਵਰਲਡ ਕਿੰਨਾ ਖੂਬਸੂਰਤ ਹੋ ਜਾਏਗਾ, ਸਾਡਾ ਮੁਹੱਲਾ ਕਿੰਨਾ ਖੂਬਸੂਰਤ ਹੋ ਜਾਏਗਾ, ਸਾਡਾ ਘਰ ਕਿੰਨਾ ਖੂਬਸੂਰਤ ਹੋ ਜਾਏਗਾ। ਫਿਰ ਇਹਦਾ ਮਤਲਬ ਅਸੀਂ ਸਿਰਫ ਸਿਰ ਝੁਕਾਇਆ ਪਰ ਫੋਲੋ ਨਹੀਂ ਕੀਤਾ ਉਹਦੇ ਉਪਦੇਸ਼। ਪਰ ਗੁਰੂ ਸਾਹਿਬ ਕਹਿੰਦੇ ਨੇ ਤੇਰੇ ਨਾਮ ਨਾਲ, ਤੇਰੇ ਗੁਣਾਂ ਨਾਲ ਸਾਂਝ ਪਾਣੀ, ਤੇਰੇ ਅੱਗੇ ਸਿਰ ਨਿਵਾਣਾ ਹੈ। ਤੇਰੀ ਸਿਫਤ ਸਲਾਹ ਨਾਲ ਸਾਂਝ ਪਾਣੀ, ਤੇਰੇ ਅੱਗੇ ਸਿਰ ਨਿਵਾਣਾ ਹੈ। ਤੇਰੇ ਦਰ ਤੇ ਪ੍ਰਵਾਨ ਐਵੇਂ ਹੀ ਹੋ ਸਕਦੇ ਹੈ। ਦੇਖੋ ਗੁਰੂ ਸਾਹਿਬ ਨੇ ਇੱਕੋ ਪੰਕਤੀ ਵਿੱਚ ਕਹਿ ਤਾ, ਉਹਦੀ ਗੱਲ ਨੂੰ ਮੰਨਣਾ, ਉਹਦੀ ਸਿਫਤ ਸਲਾਹ ਨੂੰ ਨਾਲ ਜੁੜਨਾ, ਤੇ ਐਵੇਂ ਉਸ ਉਸ ਅਕਾਲ ਪੁਰਖ ਦੇ ਅੱਗੇ ਤਾਂ ਅਸੀਂ ਪ੍ਰਵਾਨ ਹੋ ਸਕਦੇ ਹਾਂ। ਅਸੀਂ ਸੋਚਦੇ ਸੀ ਮੱਥਾ ਟੇਕ ਕੇ ਪ੍ਰਵਾਨ ਹੋ ਸਕਦੇ। ਅਗਲੀ ਪੰਕਤੀ ਵਿੱਚ ਗੁਰੂ ਸਾਹਿਬ ਕਹਿੰਦੇ ਸਾਚ ਭੇਟ ਬੈਸਨ ਕੋ ਥਾਉ। ਕਹਿੰਦੇ ਫਿਰ ਹੁਣ ਜੀ ਦੇਖੋ, ਜਦੋਂ ਅਸੀਂ ਉਹਦੇ ਅੱਗੇ ਸੀਸ ਨਿਵਾਇਆ, ਉਹਦੀ ਗੱਲ ਨੂੰ ਫੋਲੋ ਕੀਤਾ, ਫਿਰ ਕੀ ਮਿਲ ਗਿਆ ਜੀ? ਸਾਨੂੰ ਸੱਚ ਦੀ ਸਮਝ ਆਉਣੀ ਸ਼ੁਰੂ ਹੋ ਗਈ। ਕਿੰਨੀ ਸੌਖੀ ਬਾਣੀ ਹੈ। ਗੁਰੂ ਸਾਹਿਬ ਨੇ ਇੰਨੇ ਪਿਆਰੇ ਤਰੀਕੇ ਨਾਲ, ਇੰਨੇ ਸੌਖੇ ਤਰੀਕੇ ਨਾਲ ਸਮਝ ਸਾਰੇ ਸ਼ਬਦਾਂ ਨੂੰ ਸਮਝਾਇਆ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਤੈਨੂੰ ਤੰਗ ਕਰ ਰਹੀਆਂ, ਜਿਹੜੇ ਜਿਹੜੇ ਅਵਗੁਣ ਤੈਨੂੰ ਤੰਗ ਕਰ ਰਹੇ ਨੇ, ਜਿਹੜੀ ਜਿਹੜੀ ਅਸੀਂ ਨਾ ਦੁਨੀਆ ਨੂੰ ਦੇਖ ਕੇ ਸਾਰਾ ਕੁਝ ਕਰ ਰਹੇ ਹਾਂ। ਧਰਮ ਵੀ ਅਸੀਂ ਦੁਨੀਆ ਨੂੰ ਦੇਖ ਕੇ ਅਪਣਾਇਆ। ਹਾਂਜੀ ਉੱਥੇ ਜੋਤ ਜਗਾਇਓ, ਹਾਂਜੀ ਉੱਥੇ ਮੋਮਬੱਤੀਆਂ ਜਗਾਇਓ, ਹਾਂਜੀ ਉੱਥੇ ਲਾਈਟਾਂ ਜਗਾਇਓ, ਹਾਂਜੀ ਉੱਥੇ ਨੰਗੇ ਪੈਰ ਗੁਰਦੁਆਰਾ ਸਾਹਿਬ ਆਇਓ, ਹਾਂਜੀ ਉੱਥੋਂ ਜਾ ਕੇ ਅੰਮ੍ਰਿਤ ਛਕ ਲਓ, ਪਾਣੀ ਪਾਣੀ ਬੋਤਲ 'ਚ ਭਰ ਕੇ ਲਿਆਓ ਜੀ, ਉਹੀਓ ਰੱਬ। ਅਸੀਂ ਨਾ ਦੁਨੀਆ ਨੂੰ ਦੇਖ ਕੇ ਅਸੀਂ ਗੁਰੂ ਸਾਹਿਬ ਨੂੰ ਤੇ ਪੁੱਛਿਆ ਹੀ ਨੀਗਾ।
ਕਿ ਸੱਚ ਕਿਵੇਂ ਮਿਲੇਗਾ, ਤੁਸੀਂ ਕਿਵੇਂ ਮਿਲ ਸਕਦੇ ਹੋ, ਤੁਹਾਡੇ ਨਾਲ ਮੇਰੀ ਕਿਵੇਂ ਸਾਂਝ ਹੋ ਸਕਦੀ ਹੈ, ਅਸੀਂ ਤੇਰੇ ਨਾਲ ਕਿਵੇਂ ਇੱਕਮਿਕ ਹੋ ਸਕਦੇ। ਅਸੀਂ ਦੁਨੀਆ ਨੂੰ ਪੁੱਛਿਆ, ਅਸੀਂ ਲੋਕਾਂ ਨੂੰ ਪੁੱਛਿਆ, ਅਸੀਂ ਸੰਤਾਂ ਨੂੰ ਪੁੱਛਿਆ, ਅਸੀਂ ਬਾਬਿਆਂ ਨੂੰ ਪੁੱਛਿਆ, ਅਸੀਂ ਬ੍ਰਹਮ ਗਿਆਨੀਆਂ ਨੂੰ ਪੁੱਛਿਆ। ਅਸੀਂ ਪੁੱਛਣਾ ਸੀ ਗੁਰੂ ਸਾਹਿਬ ਨੂੰ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਸਾਚ ਭੇਟ ਬੈਸਨ ਕੋ ਥਾਉ, ਕਹਿੰਦੇ ਜਿਸ ਦੀ ਬਰਕਤ ਨਾਲ ਤੇਰੀ ਹਜ਼ੂਰੀ ਵਿੱਚ ਬੈਠਣ ਲਈ ਥਾਂ ਮਿਲਦੀ ਹੈ, ਭਾਵ ਕਿ ਤੇਰੇ ਨਾਲ ਤੇਰੇ ਮੈਂ ਨਜ਼ਦੀਕ ਹੋ ਸਕਾਂ, ਤੇਰੇ ਕੋਲ ਹੋ ਸਕਾਂ, ਤੇਰਾ ਅਹਿਸਾਸ ਹੋ ਸਕੇ ਮੈਨੂੰ, ਤੇਰਾ ਅਨੁਭਵ ਹੋ ਸਕੇ, ਤੇਰੇ ਨਾਲ ਮੈਂ ਇੱਕਮਿਕ ਹੋ ਸਕਾਂ, ਤੇਰੇ ਰਸਤੇ ਤੇ ਚੱਲ ਸਕਾਂ, ਮੈਨੂੰ ਸਕੂਨ ਮਿਲ ਸਕੇ, ਮੈਨੂੰ ਸਹਿਜ ਮਿਲ ਸਕੇ, ਮੇਰੇ ਅੰਦਰ ਸ਼ਾਂਤੀ ਆ ਸਕੇ। ਅਗਲੀ ਗੁਰੂ ਸਾਹਿਬ ਅਗਲੀ ਪੰਕਤੀ ਦੇਖੋ ਕਿੰਨੀ ਪਿਆਰੀ ਹੈ, ਕਹਿੰਦੇ ਸਤ ਸੰਤੋਖ ਹੋਵੇ ਅਰਦਾਸ। ਫਿਰ ਕਹਿੰਦੇ ਨੇ ਹੇ ਭਾਈ, ਜਦੋਂ ਮਨੁੱਖ ਸੰਤੋਖ ਧਾਰਦਾ ਹੈ, ਦੇਖੋ ਪਹਿਲਾਂ ਨਿਵਣੇ ਦੀ ਗੱਲ ਆ ਗਈ, ਨਿਵਣਾ ਕਿਵੇਂ ਹੈ, ਫਿਰ ਦੂਜਾ ਨਿਵਣੇ ਤੋਂ ਬਾਅਦ ਤੁਹਾਨੂੰ ਸੱਚ ਮਿਲੇਗਾ, ਸੱਚ ਮਿਲਣੇ ਤੋਂ ਬਾਅਦ ਕੀ ਐਕਸਰ ਕੀ ਤੀਸਰੀ ਪੰਕਤੀ 'ਚ ਗੁਰੂ ਸਾਹਿਬ ਕੀ ਆਨਸਰ ਕਰ ਰਹੇ ਨੇ, ਸਤ ਸੰਤੋਖ ਹੋਵੇ ਅਰਦਾਸ। ਕਹਿੰਦੇ ਨੇ ਹੇ ਭਾਈ, ਜਦੋਂ ਮਨੁੱਖ ਸੰਤੋਖ ਧਾਰਦਾ ਹੈ, ਸੱਚ ਤੋਂ ਬਾਅਦ ਸੈਕਿੰਡ ਕੀ ਹੋਇਆ ਜੀ, ਸੰਤੋਖ ਦੇ ਅੰਦਰ ਆ ਜਾਂਦਾ ਹੈ। ਫਿਰ ਦੂਜਿਆਂ ਦੀ ਸੇਵਾ ਕਰਨਾ ਉਹ ਆਪਣਾ ਧਰਮ ਸਮਝ ਲੈਂਦਾ। ਹੁਣ ਤੁਸੀਂ ਦੇਖੋ ਸਿੱਖ ਧਰਮ ਵਿੱਚ ਸੇਵਾ ਦੇਖੋ, ਅਸੀਂ ਦੇਖੀਏ ਤਾਂ ਸਹੀ ਵੀ ਕੋਵਿਡ ਆਇਆ ਤੇ ਗੁਰੂ ਮਤਲਬ ਕਿ ਗੁਰੂ ਦੇ ਸਿੰਘਾਂ ਨੇ ਆਕਸੀਜਨ ਦਾ ਵੀ ਲੰਗਰ ਲਗਾ ਦਿੱਤਾ, ਕੱਪੜੇ ਕੀ, ਕੰਬਲ ਕੀ, ਦਵਾਈਆਂ ਕੀ, ਖਾਣ ਪੀਣ ਕੀ, ਹਰ ਚੀਜ਼ ਦਾ, ਮਤਲਬ ਕਿ ਜਦੋਂ ਵੀ ਕੋਈ ਵਿਪਤਾ ਆਉਂਦੀ ਹੈ ਗੁਰੂ ਦਾ ਸਿੱਖ ਐਂ ਕਹਿ ਲਓ ਕਿ ਸਾਡੇ ਸਾਡੇ ਖੂਨ ਵਿੱਚ ਹੀ ਗੁਰੂ ਸਾਹਿਬ ਨੇ ਉਹ ਚੀਜ਼ ਪਾਈ ਹੈ ਕਿ ਸਾਡੇ ਕੋਲੋਂ ਕਿਸੇ ਦਾ ਦੁੱਖ ਜਾਂ ਕਿਸੇ ਦੀ ਵਿਪਤਾ ਨਹੀਂ ਦੇਖੀ ਜਾਂਦੀ, ਕਿਸੇ ਦਾ ਨਹੀਂ, ਉਹ ਸਾਡੇ ਹੀ ਭੈਣ ਭਰਾ ਨੇ, ਸਾਡੇ ਤੋਂ ਵੱਖ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਏਕ ਪਿਤਾ ਏਕਸ ਕੇ ਹਮ ਬਾਰਿਕ, ਹੈ ਨਾ, ਸਭੇ ਸਾਂਝੀ ਵਾਲ ਸਦਾਇਨ ਤੋਂ ਕਿਸੇ ਨਾ ਦਿਸੇ ਬਾਹਰਾ ਜੀਉ। ਵੀ ਤੇਰੇ ਤੋਂ ਬਾਹਰ ਤਾਂ ਕੁਛ ਵੀ ਨਹੀਂ ਹੈ, ਤੂੰ ਤੂੰ ਹੀ ਤਾਂ ਵਰਤ ਰਿਹਾ ਸਾਰੇ ਸੰਸਾਰ ਵਿੱਚ, ਸਾਰੀ ਸ੍ਰਿਸ਼ਟੀ 'ਚ, ਸਾਰੀ ਕੁਦਰਤ 'ਚ ਤੂੰ ਹੀ ਤਾਂ ਵਰਤ ਰਿਹਾ ਵੇਂ। ਅਸੀਂ ਕਿਸੇ ਹੋਰ ਦੀ ਸੇਵਾ ਨਹੀਂ ਕਰਦੇ, ਅਸੀਂ ਗੁਰੂ ਦੀ ਸੇਵਾ ਕਰਦੇ, ਅਸੀਂ ਪਰਮਾਤਮਾ ਦੀ ਸੇਵਾ ਕਰਦੇ। ਜਦੋਂ ਅਸੀਂ ਸੋਚਾਂਗੇ ਨਾ ਕਿਸੇ ਹੋਰ ਦੀ ਸੇਵਾ ਕੀਤੀ, ਫਿਰ ਸਾਡੇ 'ਚ ਹੰਕਾਰ ਆਏਗਾ। ਜੇ ਅਸੀਂ ਸੋਚਾਂਗੇ ਅਸੀਂ ਭਰਾ ਦੀ ਸੇਵਾ ਕੀਤੀ, ਅਸੀਂ ਵੰਡ ਛਕਿਆ ਹੋਵੇ, ਅਸੀਂ ਸ਼ੇਅਰਿੰਗ ਕੀਤੀ ਹੈ, ਮੇਰੇ ਕੋਲੋਂ ਪਈ ਸੀਗੀ, ਅਸੀਂ ਦੋਨਾਂ ਨੇ ਮਿਲ ਕੇ ਖਾ ਲਈ, ਮੇਰੇ ਕੋਲੋਂ ਪਈ ਸੀ, ਅਸੀਂ ਅਸੀਂ ਇੱਕ ਦੂਸਰੇ ਨਾਲ ਮਿਲ ਕੇ ਸਾਂਝ ਕਰ ਲਿੱਤੀ। ਦੇਖੋ ਵੰਡ ਛਕਣਾ ਵੀ ਮੈਨੂੰ ਕਈ ਵਾਰ ਇੰਨਾ ਪਿਆਰਾ ਲੱਗਦਾ ਕਿ ਗੁਰੂ ਸਾਹਿਬ ਨੇ ਇਹ ਜਿਹੜਾ ਕਿਹਾ ਵੰਡ ਛਕਣਾ, ਵੰਡ ਛਕਣੇ ਦਾ ਕੀ ਮਤਲਬ ਹੁੰਦਾ ਕਿ ਜਿਹੜਾ ਦਵੇ ਉਹਦੇ ਵਿੱਚ ਵੀ ਹੰਕਾਰ ਨਾ ਆਵੇ ਤੇ ਜਿਹੜਾ ਲਵੇ ਉਹਦੇ ਵਿੱਚ ਵੀ ਹੇਠ ਵੀ ਉਹਨੂੰ ਹੇਠੀ ਜਿਹੀ ਨਾ ਲੱਗੇ ਕਿ ਮੈਂ ਇਹਦੇ ਕੋਲੋਂ ਲਿੱਤੀ ਹੈ ਚੀਜ਼। ਦੇਖੋ ਕਿੰਨੀ ਪਿਆਰੀ ਜਿਹੀ ਚੀਜ਼ ਹੈ ਵੰਡ ਛਕਣਾ, ਸ਼ੇਅਰਿੰਗ ਕਰਨੀ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ ਜਦੋਂ ਮਨੁੱਖ ਸੰਤੋਖ ਧਾਰਦਾ ਹੈ, ਦੂਜਿਆਂ ਦੀ ਸੇਵਾ ਕਰਦਾ ਹੈ ਤੇ ਇਸ ਜੀਵਨ ਮਰਿਆਦਾ ਵਿੱਚ ਰਹਿ ਕੇ ਪ੍ਰਭੂ ਦਰ ਤੇ ਅਰਦਾਸ ਕਬੂਲ ਹੁੰਦੀ ਹੈ।
ਪਰ ਕਿਵੇਂ? ਸੱਚ ਦੀ ਗੱਲ ਆ ਗਈ, ਸੰਤੋਖ ਦੀ ਗੱਲ ਆ ਗਈ। ਫਿਰ ਗੁਰੂ ਸਾਹਿਬ ਕਹਿੰਦੇ, ਤਾਂ ਸੁਣ ਸਦ ਬਹਾਲੇ ਪਾਸ। ਤਦੋਂ ਅਰਦਾਸ ਸੁਣ ਕੇ ਸਵਾਲੀ ਨੂੰ ਜਦ ਪ੍ਰਭੂ ਆਪਣੇ ਕੋਲ ਬਿਠਾਉਂਦਾ ਹੈ, ਭਾਵ ਕਿ ਉਹ ਪਰਮਾਤਮਾ ਦੇ, ਉਹ ਮਨੁੱਖ ਪਰਮਾਤਮਾ ਦੇ ਨੇੜੇ ਹੋ ਜਾਂਦਾ ਹੈ। ਜਦੋਂ ਜਦੋਂ ਅਸੀਂ ਉਹਦੇ ਗੁਣਾਂ ਨੂੰ ਫੋਲੋ ਕਰਨ ਲੱਗ ਜਾਵਾਂਗੇ ਨਾ, ਫਿਰ ਗੁਰੂ ਸਾਹਿਬ ਪਹਿਲੀ ਪਾਸ਼ ਪਹਿਲੀ ਸਵੇਰ ਦੀ ਬਾਣੀ 'ਚ ਹੀ ਜਪਜੀ ਸਾਹਿਬ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਵਿਣ ਗੁਣ ਕੀਤੇ ਭਗਤ ਨਾ ਹੋਈ। ਗੁਣਾਂ ਨੂੰ ਇਕੱਠਾ ਕਰਨਾ ਹੀ, ਗੁਣਾ ਕਾ ਹੋਵੇ ਵਾਸਲਾ ਕੜ ਵਾਸ ਲੀਜੇ, ਜੇ ਗੁਣ ਹੋਵੇ ਗੰਠੜੀ ਮਿਲ ਸਾਂਝ ਕਰੀਜੇ। ਗੁਣ ਗੁਣ ਹੀ ਪਰਮਾਤਮਾ ਨੇ। ਦੇਖੋ, ਸਾਡੀਆਂ ਇੰਨੀਆਂ ਗਲਤੀਆਂ ਦੇਖ ਕੇ ਉਹ ਸਾਨੂੰ ਤਾਂ ਵੀ ਰੋਟੀ ਦੇਈ ਜਾਂਦਾ, ਖਾਣਾ ਪੀਣਾ ਪਹਿਨਣਾ, ਅੱਛਾ ਸੋਹਣਾ ਜੀਵਨ ਦੇਈ ਜਾ ਰਿਹਾ, ਸਭ ਕੁਛ ਦੇਈ ਜਾ ਰਿਹਾ, ਹਵਾ, ਪਾਣੀ, ਆਕਸੀਜਨ, ਸਭ ਕੁਛ। ਜੇ ਮੇਰੇ ਉਹ ਅਵਗੁਣ ਦੇਖ ਲਏ, ਜੇ ਉਹ ਮੇਰੀ ਕਰਤੂਤਾਂ ਦੇਖ ਲਏ, ਤੇ ਉਹ ਮੈਨੂੰ ਕੁਛ ਵੀ ਨਾ ਦੇਵੇ। ਪਰ ਲੇਕਿਨ ਉਹ ਬਖਸ਼ਿੰਦ ਹੈ ਨਾ, ਉਹ ਦਿਆਲੂ ਹੈ ਨਾ, ਉਹ ਕਿਰਪਾਲੂ ਹੈ ਨਾ, ਉਹ ਨਿਰਭਉ ਹੈ ਨਾ, ਉਹ ਨਿਰਵੈਰ ਹੈ ਨਾ। ਉਹ ਉਹਦਾ ਉਹ ਉਹ ਗੁਣ ਸਾਡੇ ਵਿੱਚ ਵੀ ਆਉਣੇ ਚਾਹੀਦੇ। ਪਰ ਅਸੀਂ ਨਹੀਂ ਆ, ਅਸੀਂ ਤੇ ਵੈਰ ਕਮਾਉਂਦੇ ਹਾਂ, ਅਸੀਂ ਤੇ ਕਿਸੇ ਨੂੰ ਦੇਖ ਕੇ ਨਹੀਂ ਸੁਖਾਉਂਦੇ, ਸਾਨੂੰ ਤੇ ਈਰਸ਼ਾ ਬੜੀ ਹੁੰਦੀ ਹੈ, ਸਾਡੇ ਅੰਦਰ ਜੈਲਸੀ ਬਹੁਤ ਬੜੀ ਬੜੀ ਹੋਈ ਹੈ। ਇਹ ਚੀਜ਼ਾਂ ਕੱਢਣੀਆਂ ਸੀ ਗੁਰੂ ਦੀ ਬਾਣੀ ਨਾਲ, ਈਰਸ਼ਾ ਕੱਢਣੀ ਹੈ, ਜੈਲਸੀ ਕੱਢਣੀ ਹੈ, ਮਿਹਰ ਮਿਹਰ ਧੇਰ ਕੱਢਣੀ ਹੈ, ਸਭ ਨੂੰ ਗਲਵੱਕੜੀ 'ਚ ਲੈਣਾ, ਸਭ ਵਿੱਚ ਪਰਮਾਤਮਾ ਨੂੰ ਦੇਖਣਾ, ਕਿਸੇ ਦਾ ਵੈਰ ਕਿਸੇ ਕਿਸੇ ਨਾਲ ਵੈਰ ਵਿਰੋਧ ਨਹੀਂ ਰੱਖਣੀ, ਮਿਹਰ ਧੇਰ ਨਹੀਂ ਰੱਖਣੀ, ਸਭ ਦੀ ਮਦਦ ਕਰਨੀ ਹੈ, ਸਭ ਨੂੰ ਇਕੁਅਲ ਸਮਝਣਾ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਜਾਤ ਪਾਤ ਭੇਦਭਾਵ ਸਾਰਾ ਕੁਝ ਖਤਮ ਕਰਨਾ। ਉਹ ਪਰਮਾਤਮਾ ਦਾ ਜਿਹੜਾ ਬਿਰਦ ਹੈ, ਸਾਡੇ ਵਿੱਚ ਵੀ ਉਹੀਓ ਪਰਮਾਤਮਾ ਅੰਦਰ ਰਹਿੰਦਾ, ਸਾਡੇ ਵਿੱਚ ਵੀ ਤੇ ਉਹੀਓ ਗੁਣ ਹੈ ਨਾ, ਗੁਰੂ ਸਾਹਿਬ ਨੇ ਦੱਸਿਆ। ਅਗਲੀ ਪੰਕਤੀ ਵਿੱਚ ਗੁਰੂ ਸਾਹਿਬ ਕਹਿੰਦੇ, ਤਾਂ ਸੁਣ ਸਦ ਬਹਾਲੇ ਪਾਸ। ਜਦੋਂ ਜਦੋਂ ਅਸੀਂ ਗੁਰੂ ਦੇ ਦੱਸੇ ਮਾਰਗ ਤੇ ਚੱਲਦੇ ਹਾਂ ਤੇ ਅਸੀਂ ਉਹਦੇ ਨੇੜੇ ਜਾਂਦੇ ਜਾਂਦੇ ਹਾਂ। ਜਿਵੇਂ ਠੰਡੀ ਹਵਾ ਨੇ ਕਦੀ ਨਹੀਂ ਕਹਿਣਾ ਕਿ ਵੀ ਮੈਂ ਕਿਸੇ ਨੂੰ ਦੇਣਾ ਤੇ ਕਿਸੇ ਨੂੰ ਦੇ ਕਿਸੇ ਨੂੰ ਨਹੀਂ ਦੇਣਾ। ਜਦੋਂ ਹਵਾ ਚੱਲਦੀ ਹੈ, ਉਹ ਅਮੀਰ ਗਰੀਬ ਪਾਪੀ ਪੁੰਨੀ ਸਭ ਵਾਸਤੇ ਇਕੁਅਲ ਹੁੰਦੇ ਹੈ, ਪਰਮਾਤਮਾ ਵੀ ਇਕੁਅਲ ਹੁੰਦਾ। ਜਿਵੇਂ ਜਿਵੇਂ ਅਸੀਂ ਉਹਦੇ ਨੇੜੇ ਜਾਈ ਜਾਵਾਂਗੇ, ਸਾਨੂੰ ਉਹਦੇ ਫਲਸਫੇ ਦਾ ਅਹਿਸਾਸ, ਸਾਨੂੰ ਉਹਦਾ ਕਹਿ ਲਓ ਕਿ ਜਿਵੇਂ ਵਿਗਾਸ, ਖੇੜਾ, ਸਹਿਜ ਅੰਦਰ ਆਉਣਾ ਹੋ ਜਾਏਗਾ, ਆਨੰਦ ਸ਼ੁਰੂ ਹੋ ਜਾਏਗਾ ਸਾਡੇ ਅੰਤਰਾਤਮੇ, ਜਿਹਨੂੰ ਅਸੀਂ ਕਹਿੰਦੇ ਆਨੰਦ ਪਿਆ ਮੇਰੀ ਮਾਹਿ ਸਤਿਗੁਰੂ ਮੈਂ ਪਾਇਆ। ਅਗਲੀ ਪੰਕਤੀ 'ਚ ਗੁਰੂ ਸਾਹਿਬ ਕਹਿੰਦੇ ਨੇ, ਨਾਨਕ ਬਿਰਥਾ ਕੋਇ ਨਾ ਹੋਏ। ਕਹਿੰਦੇ ਹੇ ਨਾਨਕ, ਉਸ ਦੀ ਹਜ਼ੂਰੀ ਵਿੱਚ ਪਹੁੰਚ ਕੇ ਕੋਈ ਵੀ ਮਨੁੱਖ ਖਾਲੀ ਨਹੀਂ ਮੁੜਦਾ। ਦੇਖੋ, ਜਦੋਂ ਅਸੀਂ ਉਹਨੂੰ ਹੀ ਮੰਗਾਂਗੇ, ਜਦੋਂ ਅਸੀਂ ਕਹਾਂਗੇ ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖਿਆ ਉਤਰੇ ਮਨ ਕੀ। ਜਿਹੜੇ ਗੁਰੂ ਸਾਹਿਬ ਦੇ ਸਿਧਾਂਤ ਨਾ, ਸੱਤ, ਸੰਤੋਖ, ਨਿਮਰਤਾ, ਮਿਠਾਸ, ਹਲੀਮੀ, ਸੇਵਾ, ਸਿਮਰਨ ਨਾ, ਬੜੇ ਕਹਿ ਲਓ ਕਿ ਬਹੁਤ ਬੇਸ਼ਕੀਮਤੀ ਸਿਧਾਂਤ ਨੇ। ਜਦੋਂ ਜਦੋਂ ਇਹ ਸਾਡੇ ਅੰਦਰ ਆਈ ਜਾਣਗੇ ਨਾ, ਸਾਡੇ ਅੰਤਰ ਆਤਮੇ ਸਾਨੂੰ ਜਿਹੜਾ ਖੁਸ਼ੀ ਖੇੜਾ, ਉਹ ਤੁਸੀਂ ਲਫ਼ਜ਼ਾਂ ਵਿੱਚ ਵੀ ਬਿਆਨ ਨਹੀਂ ਕਰ ਸਕਦੇ। ਗੁਰੂ ਸਾਹਿਬ ਵੀ ਕਹਿੰਦੇ ਨੇ, ਅਗਮ ਅਗੋਚਰਾ ਤੇਰਾ ਅੰਤ ਨਾ ਪਾਇਆ।
ਵੀ ਉਸ ਪਰਮਾਤਮਾ ਦਾ ਵੀ ਅੰਤ ਨਹੀਂ ਪਾ ਸਕਦੇ, ਔਰ ਨਾ ਹੀ ਜਦੋਂ ਅਸੀਂ ਉਹਨਾਂ ਦੇ ਗੁਣਾਂ 'ਤੇ ਚੱਲਾਂਗੇ ਤੇ ਨਾ ਹੀ ਅਸੀਂ ਅੰਤਰ ਆਤਮੇ ਅੰਦਰ ਆਪਣੇ ਮਨ ਦੀ ਅਵਸਥਾ ਕਿਸੇ ਨੂੰ ਦੱਸ ਸਕਦੇ। ਸਿਰਫ ਇੱਕ ਗੁਰੂ ਗੁਰੂ ਸਾਹਿਬ ਕਹਿੰਦੇ ਗੂੰ ਜੈਸੀ ਗੂੰਗੇ ਮਠਿਆਈ ਖਾਈ, ਕਹਿੰਦੇ ਕਹਿੰਦੇ ਗੂੰਗੇ ਨੇ ਮਿੱਠਾ ਖਾ ਲਿਆ। ਕਹਿੰਦੇ ਉਹਨੇ ਕਿਸੇ ਨੂੰ ਪੁੱਛ, ਨਾਲ ਵਾਲੇ ਉਹਦੇ ਵੀਰ ਨੇ ਪੁੱਛਿਆ ਕਿ ਤੈਨੂੰ ਕਿਹੋ ਜਿਹਾ ਸਵਾਦ ਆਇਆ? ਉਹ ਕਹਿੰਦਾ ਬਹੁਤ ਸਵਾਦ ਹੈ। ਤੇ ਫਿਰ ਅੱਗੇ ਉਹਦੇ ਅੱਗੇ ਗੁੜ ਦੀ ਢੇਲੀ ਕਰ ਦਿੰਦਾ, ਕਹਿੰਦੇ ਕਹਿੰਦੇ ਤੂੰ ਵੀ ਖਾ ਕੇ ਦੇਖ ਕਿੰਨਾ ਕੁ ਮਿੱਠਾ ਹੈ। ਉਹ ਤਾਂ ਹੁਣ ਐਕਸਪਲੇਨ ਤਾਂ ਜਿਹੜਾ ਜਿਹਦੇ ਕੋਲੋਂ ਆਵਾਜ਼ ਹੈ, ਜਿਹਦੇ ਕੋਲੋਂ ਲਫ਼ਜ਼ ਨੇ, ਉਹ ਤਾਂ ਦੱਸ ਸਕਦਾ ਵੀ ਨਾ, ਔਰ ਉਹ ਵੀ ਸਿਰਫ ਇੱਕ ਅਨੁਭਵ ਦੱਸ ਸਕਦਾ ਵੀ ਇੰਨਾ ਮਿੱਠਾ। ਪਰ ਜਿਹਨੇ ਖਾਧੀ, ਜਿਹਨੇ ਇਸ ਗੁਰਬਾਣੀ ਨੂੰ ਮਾਣਿਆ, ਜਿਹਨੇ ਆਪਣੀ ਜੀਵਨ ਵਿੱਚ ਇਹਨੂੰ ਢਾਲ ਲਿਆ, ਜਿਹਨੇ ਇਸ ਅਹਿਸਾਸ ਨੂੰ ਜੀ ਲਿਆ, ਜਿਹਨੇ ਇਸ ਅਨੁਭਵ ਨੂੰ ਜੀ ਜੀ ਲਿਆ, ਉਹ ਤੁਹਾਨੂੰ ਸ਼ਬਦ ਸ਼ਬਦਾਂ ਵਿੱਚ ਵੀ ਐਕਸਪਲੇਨ ਕੋਈ ਵੀ ਨਹੀਂ ਕਰ ਸਕਦਾ ਕਿ ਇਹ ਕਿੰਨੀ ਵੱਡੀ ਦਾਤ ਸਾਡੇ ਝੋਲੀ, ਸਾਰੀ ਮਨੁੱਖਤਾ ਵਿੱਚ, ਸਾਰੀ ਮਨੁੱਖਤਾ, ਸਾਰੀ ਮਾਨਵਤਾ ਵਾਸਤੇ ਗੁਰੂ ਸਾਹਿਬ ਨੇ ਸਾਡੀ ਝੋਲੀ 'ਚ ਪਾਈ ਹੈ। ਸੋ ਬਾਣੀ ਪੜ੍ਹਦਿਆਂ, ਸ਼ਬਦ ਪੜ੍ਹਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਆਪ ਸਾਰੇ ਸੁਣਨੇ ਵਾਲੇ, ਸਾਰੇ ਮੇਰੇ ਵੀਰ ਭੈਣ, ਸਾਰੇ ਗੁਰੂ ਸਾਹਿਬ ਬਖਸ਼ਿੰਦਾ, ਭੁੱਲਾਂ ਚੁੱਕਾਂ ਦੀ ਦਿਓ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ।